ਇੱਕ ਹੋਰ ਵੱਡੀ ਇਮੀਗ੍ਰੇਸ਼ਨ ਚਾਲ ਬਿਡੇਨ ਗਲਤੀ ਪ੍ਰੋਗਰਾਮਾਂ ਦੇ ਤਹਿਤ ਅਮਰੀਕਾ ਵਿੱਚ ਦਾਖਲ ਹੋਣ ਦੀ ਇਜਾਜ਼ਤ ਪ੍ਰਾਪਤ ਪ੍ਰਵਾਸੀਆਂ ਦੁਆਰਾ ਦਰਜ ਕੀਤੀਆਂ ਮੌਜੂਦਾ ਅਰਜ਼ੀਆਂ ਹੁਣ ਰੁਕ ਗਈਆਂ ਹਨ। ਤਾਂ ਇਸ ਦਾ ਮਤਲਬ ਹਜ਼ਾਰਾਂ ਲੋਕਾਂ ਲਈ ਕੀ ਹੈ ਜੋ ਹੁਣ ਕਾਨੂੰਨੀ ਲਿੰਬੋ ਵਿੱਚ ਹਨ? ਸਥਾਨਕ ਦੀ ਕ੍ਰਿਸਟੀਨਾ ਵਾਸਕੇਜ਼ ਨੇ ਇੱਕ ਆਦਮੀ ਨਾਲ ਗੱਲ ਕੀਤੀ ਜੋ ਇਸ ਬਾਰੇ ਚਿੰਤਤ ਹੈ ਕਿ ਅੱਗੇ ਕੀ ਹੋਵੇਗਾ। ਸਥਿਤੀ ਵਾਲੇ ਮੈਂ ਆਪਣੇ ਬਹੁਤ ਸਾਰੇ ਲੋਕਾਂ ਲਈ ਸੱਚਮੁੱਚ ਡਰਿਆ ਹੋਇਆ ਹਾਂ। ਯੂਕਰੇਨ ਤੋਂ ਮਿਆਮੀ ਦੇ ਇੱਕ ਡਾਊਨਟਾਊਨ ਚਿਵਰ ਹੈ। ਇਹ ਮੇਰਾ ਫੈਸਲਾ ਨਹੀਂ ਸੀ। ਯੁੱਧ ਦੇ ਕਾਰਨ ਯੂਕਰੇਨ ਵਿੱਚ ਰਹਿਣਾ ਹਰ ਕਿਸੇ ਲਈ ਬਹੁਤ ਮੁਸ਼ਕਲ ਹੈ। ਦੱਖਣੀ ਫਲੋਰੀਡਾ ਭੱਜਣਾ। ਮੇਰੇ ਦੇਸ਼ ਵਿੱਚ ਰਾਕੇਟ ਅਤੇ ਧਮਾਕੇ। ਰੂਸ ਨੇ ਉਸਦੇ ਦੇਸ਼ ਉੱਤੇ ਹਮਲਾ ਕਰ ਦਿੱਤਾ। ਮੇਰੇ ਕੋਲ ਸੰਯੁਕਤ ਰਾਜ ਤੋਂ ਇੱਕ ਸਪਾਂਸਰ ਸੀ। ਉਹ ਯੂਕਰੇਨ ਵਿੱਚ ਮੇਰੇ ਕਾਰੋਬਾਰ ਵਿੱਚ ਮੇਰਾ ਗਾਹਕ ਸੀ, ਪਰ ਉਸ ਨੇ ਮੇਰੀ ਮਦਦ ਕੀਤੀ। ਇਸ ਸਮੇਂ ਮੇਰੇ ਕੋਲ ਇੱਕ ਅਸਥਾਈ ਸੁਰੱਖਿਆ ਸਥਿਤੀ ਹੈ। ਅਤੇ ਹੁਣ ਇੱਕ ਸਵਾਲ ਇਹ ਹੈ ਕਿ ਹੋਮਲੈਂਡ ਸਿਕਿਉਰਿਟੀ ਵਿਭਾਗ ਦੇ ਬੁਲਾਰੇ ਨੇ ਸਥਾਨਕ ਨਿਊਜ਼ ਨੂੰ ਦੱਸਿਆ ਕਿ ਹੁਣ ਇਹਨਾਂ ਤਿੰਨ ਪ੍ਰੋਗਰਾਮਾਂ ਤੋਂ ਯੂਕਰੇਨੀਅਨ, ਹੈਤੀਅਨ ਅਤੇ ਕਿਊਬਾਨੀ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲੇ ਸਾਰੇ ਮਨੁੱਖੀ ਪੈਰੋਲ ਲਾਭਪਾਤਰੀਆਂ ਤੇ ਪ੍ਰਸ਼ਾਸਨਿਕ ਰੋਕ ਹੈ। ਨਿਕਾਰਾਗੁਆ ਅਤੇ ਵੈਨਜ਼ੂਏਲਾ ਦੇ ਲੋਕਾਂ ਨੇ ਮੈਂ ਹਵਾਲਾ ਦਿੰਦਾ ਵੀ ਧੋਖਾਧੜੀ, ਜਨਤਕ ਸੁਰੱਖਿਆ ਜਾਂ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਦੀ ਪਛਾਣ ਕਰਨ ਲਈ ਵਾਧੂ ਜਾਂਚ ਦੇ ਮੁਕੰਮਲ ਹੋਣ ਦੀ ਉਡੀਕ ਵਿੱਚ ਹੈ।
ਇਹ ਕਿਸੇ ਵੀ
ਇਹ ਕਿਵੇਂ ਜਾਰੀ ਰਹੇ? ਮੈਨੂੰ ਨਹੀਂ ਪਤਾ। ਮੈਨੂੰ ਨਹੀਂ ਪਤਾ ਕਿ ਇਹ ਤੁਹਾਨੂੰ ਕਿਵੇਂ ਪ੍ਰਭਾਵਿਤ ਕਰੇ।
ਹਾਂ, ਹੁਣ ਮੇਰੇ ਕੋਲ
ਇੱਕ ਲੇਗੋ ਹੈ ਅਤੇ ਇਹ ਚਿੰਤਾ ਹੈ ਜਿਨ੍ਹਾਂ ਨੇ ਪਹਿਲਾਂ ਹੀ ਅਰਜ਼ੀ ਦਿੱਤੀ ਹੈ ਅਤੇ ਉਹ ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਉਸ ਪੈਰੋਲ ਦੇ ਨਾਲ ਹਨ। ਇਹ ਉਹਨਾਂ ਦੇ ਕਿਸੇ ਵੀ ਅਰਜ਼ੀ ਦੀ ਪ੍ਰਕਿਰਿਆ ਨੂੰ ਰੋਕਦਾ ਹੈ ਜੋ ਉਹਨਾਂ ਨੇ ਅਮਰੀਕਾ ਵਿੱਚ ਆਉਣ ਤੋਂ ਬਾਅਦ ਆਪਣੀ ਸਥਿਤੀ ਨੂੰ ਕਾਨੂੰਨੀ ਬਣਾਉਣ ਲਈ ਅਰਜ਼ੀ ਦਿੱਤੀ ਹੈ। ਇਹ ਮੌਰੀਨ ਪੋਰਸ ਹੈ, ਇੱਕ ਇਮੀਗ੍ਰੇਸ਼ਨ ਵਕੀਲ ਅਤੇ ਡੋਰਲ ਦੇ ਉਪ ਮੇਅਰ। ਅਸੀਂ ਸੋਚਦੇ ਹਾਂ ਕਿ ਇੱਥੇ ਦੱਖਣੀ ਫਲੋਰੀਡਾ ਵਿੱਚ ਕਿੰਨੇ ਪ੍ਰਭਾਵਿਤ ਹੋਏ ਹਨ।
ਇਹ ਹਜ਼ਾਰਾਂ ਹਜ਼ਾਰਾਂ ਲੋਕ ਹਨ।
ਤੁਹਾਨੂੰ ਚਿੰਤਾ ਹੈ ਕਿ ਤੁਹਾਨੂੰ ਵਾਪਸ ਜਾਣਾ ਪੈ ਸਕਦਾ ਹੈ? ਹਾਂ, ਵਾਸਤਵ ਵਿੱਚ ਹਾਂ, ਮੈਂ ਇਸ ਬਾਰੇ ਚਿੰਤਤ ਹਾਂ। ਸਭ ਤੋਂ ਮਹੱਤਵਪੂਰਨ ਚੀਜ਼ ਇੱਕ ਕੀੜੇ ਨੂੰ ਰੋਕਣਾ ਹੈ। ਅਤੇ ਕੁਝ ਸਥਾਨਕ ਫੈਡਰਲ ਵਿਧਾਇਕਾਂ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਵੀ ਕੁਝ ਚਿੰਤਾਵਾਂ ਸਾਂਝੀਆਂ ਕਰਦੇ ਹਨ ਅਤੇ ਇਸ ਨਵੀਂ ਨੀਤੀ ਤਬਦੀਲੀ ਬਾਰੇ DHS ਲਈ ਬਹੁਤ ਸਾਰੇ ਪ੍ਰਸ਼ਨ ਹਨ। ਤੁਸੀਂ ਉਹਨਾਂ ਦੇ ਬਿਆਨਾਂ ਨੂੰ ਪੂਰਾ ਪੜ੍ਹ ਸਕਦੇ ਹੋ ਤਾਂ ਜੋ ਤੁਸੀਂ ਇਸ ਤਰੀਕੇ ਨਾਲ ਵੇਖ ਸਕੋ ਕਿ ਪ੍ਰਤੀਨਿਧੀ ਜੋ ਤੁਹਾਡੀ ਨੁਮਾਇੰਦਗੀ ਕਰਦਾ ਹੈ ਇਸ ਮੁੱਦੇ ਤੇ ਕੀ ਕਹਿਣਾ ਸੀ। ਸਾਡੀ ਵੈਬਸਾਈਟ ਤੇ ਲਿੰਕ ਤੇ ਇਹ ਸਥਾਨਕ ਹੈ। ਅੱਜ ਰਾਤ ਮਿਆਮੀ ਤੋਂ ਤੁਹਾਡੇ ਲਈ ਲਾਈਵ ਰਿਪੋਰਟਿੰਗ ਕਰ ਰਿਹਾ ਹਾਂ।